ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਪੰਜ ਘੰਟਿਆਂ ਦੇ ਮੌਸਮ ਦੀ, ਜਾਂ ਫਿਰ ਕਹਿ ਲਈਏ ਕਿ ਅੱਜ ਰਾਤ ਦੇ ਮੌਸਮ ਦੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਾਢੇ ਚਾਰ ਦਾ ਟਾਈਮ ਹੋਣ ਜਾ ਰਿਹਾ ਤੇ ਚੌਵੀ ਮਈ ਦੀ ਦੁਪਹਿਰ ਚੱਲਦੀ ਹੋਈ ਹੈ। ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਲਗਾਤਾਰ ਹੋ ਰਿਹਾ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਪੱਛਮੀ ਸਿਸਟਮ, ਵੈਸਟਰਨ ਡਿਸਟਰਬੈਂਸ ਇਸ ਵੇਲੇ ਸਰਗਰਮ ਹੈ ਪਹਾੜਾਂ ਦੇ ਵਿੱਚ ਤੇ ਉੱਤਰ ਭਾਰਤ ਦੇ ਵਿੱਚ। ਇਸ ਵੇਲੇ ਜੇਕਰ ਆਪਾਂ ਸੈਟਲਾਈਟ ਤਸਵੀਰ ਦੇਖਦੇ ਹਾਂ ਤਾਂ ਦੇਖ ਸਕਦੇ ਹਾਂ ਕਿ ਪਹਾੜਾਂ ਦੇ ਵਿੱਚ ਗਰਜ ਲਿਸ਼ਕ ਵਾਲੇ ਬੱਦਲ ਬਣ ਰਹੇ ਨੇ, ਭਾਵੇਂ ਉਹ ਜੰਮੂ ਦੇ ਖੇਤਰ ਆ, ਭਾਵੇਂ ਹਿਮਾਚਲ ਦੇ ਸ਼ਿਮਲਾ, ਮਨਾਲੀ, ਇਹਨਾਂ ਭਾਗਾਂ ਦੇ ਵਿੱਚ ਵੀ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਰਿਹਾ, ਜਿਹੜਾ ਕਿ ਪਹਾੜਾਂ ਦੇ ਵਿੱਚ ਸਰਗਰਮੀਆਂ ਦੇਵੇਗਾ ਤੇ ਹਲਕੇ ਤੋਂ ਲੈ ਕੇ ਤੇਜ਼ ਛਰਾਟੇ, ਕੁਝ ਭਾਗਾਂ ਦੇ ਵਿੱਚ ਗੜੇਮਾਰ ਹੋ ਸਕਦੀ ਹੈ। ਜੇਕਰ ਇਹ ਜਿਹੜਾ ਇੱਧਰਲੇ ਪਾਸੇ ਬੱਦਲ ਬਣਿਆ ਹੋਇਆ, ਜਿਹੜਾ ਪਾਕਿਸਤਾਨ ਦੇ ਖਾਸ ਕਰ ਇਸਲਾਮਾਬਾਦ, ਰਾਵਲਪਿੰਡੀ, ਯਾਨੀ ਕਿ ਲਹਿੰਦੇ ਵਾਲੇ ਪਾਸੇ ਦੇ ਜਿਹੜੇ ਖੇਤਰ ਆ, ਉੱਤਰੀ ਭਾਗ, ਇਹਨਾਂ ਭਾਗਾਂ ਦੇ ਵਿੱਚ ਤਗੜੀ ਗਰਜ ਲਿਸ਼ਕ ਇਸ ਵੇਲੇ ਹੋ ਰਹੀ ਹੈ ਤੇ ਗੜੇਮਾਰ ਕੁਛ ਭਾਗਾਂ ਦੇ ਵਿੱਚ ਇਸ ਵੇਲੇ ਜਾਰੀ ਆ। ਆਉਂਦੇ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਖਾਸ ਕਰ ਸ਼੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਗੁਰਦਾਸਪੁਰ ਤੇ ਸ਼੍ਰੀ ਤਰਨਤਾਰਨ ਸਾਹਿਬ, ਮੋਗਾ, ਬਠਿੰਡਾ, ਜਲੰਧਰ ਤੇ ਕਪੂਰਥਲਾ, ਹੁਸ਼ਿਆਰਪੁਰ, ਇਹਨਾਂ ਭਾਗਾਂ ਦੇ ਵਿੱਚ ਹਨੇਰੀ ਪਹੁੰਚ ਕਰ ਸਕਦੀ ਹੈ ਅਗਲੇ ਡੇਢ ਦੋ ਘੰਟਿਆਂ ਦੇ ਵਿੱਚ। ਤੇ ਆਉਂਦੇ ਆਉਂਦੇ ਉਸ ਤੋਂ ਅੱਗੇ ਜਿਹੜੇ ਘੰਟੇ ਹੋਣਗੇ, ਯਾਨੀ ਕਿ ਅੱਜ ਰਾਤ ਨੂੰ ਮੀਂਹ ਲੱਗਣ ਦੇ ਆਸਾਰ ਹੋਣਗੇ, ਖਾਸ ਕਰ ਮਾਝਾ ਤੇ ਮਾਲਵੇ ਦੇ ਕੁਛ ਖੇਤਰਾਂ ਦੇ ਵਿੱਚ ਜਿਹੜੇ ਆ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸੰਗਰੂਰ, ਮਲੇਰਕੋਟਲਾ, ਫਿਰੋਜ਼ਪੁਰ, ਫਰੀਦਕੋਟ ਤੇ ਬਠਿੰਡਾ ਤੇ ਮੋਗਾ, ਇਹਨਾਂ ਭਾਗਾਂ ਦੇ ਵਿੱਚ ਹਲਕੇ ਤੋਂ ਛਰਾਟੇ ਕਿਤੇ ਕਿਤੇ ਕੁਛ ਭਾਗਾਂ ਦੇ ਵਿੱਚ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਦਰਜ ਹੋਣਗੇ। ਜੇਕਰ ਗਰਜ ਲਿਸ਼ਕ ਵਾਲੇ ਬੱਦਲ ਇਸੇ ਤਰ੍ਹਾਂ ਬਣਦੇ ਰਹਿੰਦੇ ਨੇ, ਮਾਝਾ ਵਾਲੇ ਪਾਸੇ ਆਉਂਦੇ ਆਉਂਦੇ ਬੱਦਲ ਹੋਰ ਗਰਜ ਲਿਸ਼ਕ ਵਾਲੇ ਬੱਦਲ ਜੇਕਰ ਐਕਟਿਵ ਹੋ ਜਾਂਦੇ ਨੇ, ਤੇ ਫਿਰ ਮਾਲਵੇ ਦੇ ਵਿੱਚ ਕੰਮ ਤਗੜਾ ਹੋ ਸਕਦਾ। ਮਾਲਵੇ ਦੇ ਵਿੱਚ ਤਗੜੇ ਮੀਂਹ ਛਰਾਟੇ ਦੇ ਆਸਾਰ ਹੋਣਗੇ ਤੇ ਦੁਆਬਾ ਖੇਤਰ ਵੀ ਫਿਰ ਤਗੜੀ ਹਨੇਰ ਝੱਖੜ ਦੇ ਨਾਲ ਮੀਂਹ ਦੇ ਜਿਹੜੇ ਆ ਜ਼ਿਆਦਾਤਰ ਖੇਤਰ ਜਿਹੜੇ ਕਵਰ ਹੋ ਸਕਦੇ ਨੇ। ਫਿਲਹਾਲ ਹਲਕੇ ਮੀਂਹ ਦੇ ਹਾਲੇ ਚਾਂਸ ਨੇ। ਉਸ ਤੋਂ ਬਾਅਦ ਜੀ ਜਿਹੜੇ ਨਾਲ ਲੱਗਦੇ ਪੰਜਾਬ ਦੇ ਖੇਤਰ ਆ, ਭਾਵੇਂ ਹਰਿਆਣਾ, ਰਾਜਸਥਾਨ ਦੇ ਖੇਤਰ ਹੈ, ਇਹਨਾਂ ਭਾਗਾਂ ਤੱਕ ਹਲਕੇ ਤੋਂ ਲੈ ਕੇ ਟੁੱਟਵੇਂ ਛਰਾਟੇ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ। ਜੰਮੂ ਦੇ ਹੇਠਲੇ ਭਾਗਾਂ ਦੇ ਵਿੱਚ ਮੀਂਹ ਪਲੱਸ ਗੜੇਮਾਰ, ਉੱਪਰਲੇ ਭਾਗਾਂ ਦੇ ਵਿੱਚ ਵੀ ਤੇਜ਼ ਛਰਾਟੇ ਲੱਗ ਸਕਦੇ ਨੇ। ਹਿਮਾਚਲ, ਉੱਤਰਾਖੰਡ ਦੇ ਵਿੱਚ ਵੀ ਇਹੋ ਕਹਾਣੀ ਆ, ਉੱਥੇ ਵੀ ਮੀਂਹ ਤੇ ਗੜੇਮਾਰ ਦੇ ਚਾਂਸ ਜਿਹੜੇ ਆ ਬਰਕਰਾਰ ਨੇ। ਅੱਜ ਦੇ ਲਈ ਯੈਲੋ alert ਜਿਹੜੇ ਆ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ। ਸਕਰੀਨ ਦੇ ਉੱਤੇ ਦੇਖ ਸਕਦੇ ਆ, ਥੰਡਰ ਸਟਾਰਮ ਲਾਈਟਨਿੰਗ ਕੁਆਲਿਟੀ ਸੀ। ਅੱਜ ਦੇ ਲਈ ਗਰਜ ਲਿਸ਼ਕ ਦੇ ਨਾਲ ਮੀਂਹ ਦੇ alert ਜਿਹੜੇ ਆ, ਯੈਲੋ alert ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਉਸ ਤੋਂ ਬਾਅਦ ਵੀ ਅਗਲੇ ਚਾਰ ਪੰਜ ਦਿਨਾਂ ਲਈ ਵੀ alert ਜਿਹੜੇ ਆ ਜਾਰੀ ਕੀਤੇ ਗਏ ਨੇ। ਆਉਂਦੇ ਦਿਨਾਂ ਦੀ ਵੀ ਅਪਡੇਟ ਤੁਹਾਨੂੰ ਆਉਂਦੇ ਜਿਹੜੇ ਦਿਨ ਹੋਣਗੇ ਉਹ 'ਚ ਤੁਹਾਨੂੰ ਰੈਗੂਲਰ ਤੌਰ 'ਤੇ ਅਸੀਂ ਦਿੰਦੇ ਰਹਾਂਗੇ। ਫਿਲਹਾਲ ਅਗਲੇ ਘੰਟਿਆਂ ਦੇ ਵਿੱਚ ਇਹ ਸਿਸਟਮ ਸਰਗਰਮ ਹੋਵੇਗਾ ਪੰਜਾਬ ਦੇ ਵਿੱਚ ਤੇ ਅੱਧੀ ਰਾਤ ਤੱਕ ਇਹ ਸਿਸਟਮ ਨੇ ਹੋ ਜਾਣਾ ਸਮਾਪਤ, ਤੇ ਉਸ ਤੋਂ ਬਾਅਦ ਫਿਰ ਕੱਲ੍ਹ ਦੀ ਗੱਲ ਚੱਲ ਜਾਣੀ ਹੈ। ਕੱਲ੍ਹ ਜੇਕਰ ਗਰਜ ਲਿਸ਼ਕ ਵਾਲੇ ਬੱਦਲ ਬਣਦੇ ਨੇ ਤਾਂ ਕੱਲ੍ਹ ਕਿੰਨੀਆਂ ਕਾਰਵਾਈਆਂ ਦੇਣਗੇ, ਇਹ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ ਦੱਸਾਂਗੇ। ਧੰਨਵਾਦ ਜੀ, ਸ਼ੁਕਰੀਆ।